ਤੇ ਮੈਂ ਸਭ ਤੋਂ ਪਹਿਲਾਂ ਸਾਰੇ ਅੱਗੇ ਇੱਕ ਅਰਜ਼ੋਈ ਕਰਨਾ ਚਾਹੁੰਦਾ ਕਿ ਅਰਸ਼ ਸਰ ਦੀ ਤਬੀਅਤ ਠੀਕ ਨਹੀਂ ਹੈ ਇੱਕ ਹਫ਼ਤੇ ਤੋਂ, ਤੇ ਉਹਨਾਂ ਲਈ, ਉਹਨਾਂ ਦੀ ਸਿਹਤਯਾਬੀ ਲਈ ਜ਼ਰੂਰ ਅਰਦਾਸ ਕਰਨਾ। ਹਾਂ, ਜਿਹੜੇ ਮਿਲ ਕੇ ਆ ਸਕਦੇ ਆ, ਮਿਲ ਕੇ ਜ਼ਰੂਰ ਆਉਣ। ਉਹਨਾਂ ਦੇ ਸ਼ੇਰ ਤੋਂ ਹੀ ਸ਼ੁਰੂ ਕਰਦਾ ਗੱਲ ਕਿ ਸੜਦੀ ਬਲਦੀ ਦੁਨੀਆ ਠੰਡੀ ਠਾਰ ਹੋਈ, ਕੈਸਾ ਰਾਗ ਸੁਣਾਇਆ ਅਰਸ਼ ਰਬਾਬੀ ਨੇ। ਗਜ਼ਲ ਦਾ ਮਤਲਾ ਹਾਜ਼ਰ ਹੈ ਕਿ ਕੋਈ ਉਂਗਲ ਚੁੱਕ ਨਹੀਂ ਸਕਦਾ ਉੱਥੇ ਭੈਣ ਤੇ ਭਾਈ ਉੱਤੇ। ਕੋਈ ਉਂਗਲ ਚੁੱਕ ਨਹੀਂ ਸਕਦਾ ਉੱਥੇ ਭੈਣ ਤੇ ਭਾਈ ਉੱਤੇ, ਜਿੱਥੇ ਹੱਕ ਬਰਾਬਰ ਹੋਵੇ ਬਾਪ ਦੀ ਨੇਕ ਕਮਾਈ ਉੱਤੇ। ਜਿੱਥੇ ਹੱਕ ਬਰਾਬਰ ਹੋਵੇ ਬਾਪ ਦੀ ਨੇਕ ਕਮਾਈ ਉੱਤੇ, ਤੇ ਪੁੱਤਾਂ ਵਾਂਗ ਸੰਭਾਲ ਕਰੇ ਜੋ ਕੁਦਰਤ ਦੇ ਹਰ ਇੱਕ ਸੋਮੇ ਦੀ। ਪੁੱਤਾਂ ਵਾਂਗ ਸੰਭਾਲ ਕਰੇ ਜੋ ਕੁਦਰਤ ਦੇ ਹਰ ਇੱਕ ਸੋਮੇ ਦੀ, ਰਾਹ ਵਿੱਚ ਉਸਦਾ ਪੈਰ ਕਦੇ ਵੀ, ਰਾਹ ਵਿੱਚ ਉਸਦਾ ਪੈਰ ਕਦੇ ਵੀ ਨਾ ਆਉਂਦਾ ਡੂੰਘੀ ਖਾਈ ਉੱਤੇ। ਪੁੱਤਾਂ ਵਾਂਗ ਸੰਭਾਲ ਕਰੇ ਜੋ ਕੁਦਰਤ ਦੇ ਹਰ ਇੱਕ ਸੋਮੇ ਦੀ, ਰਾਹ ਵਿੱਚ ਉਸਦਾ ਪੈਰ ਕਦੇ ਨਾ ਆਉਂਦਾ ਡੂੰਘੀ ਖਾਈ ਉੱਤੇ। ਤੇ ਉੱਥੇ ਖੁਸ਼ਹਾਲੀ ਦਾ ਤਾਈਓਂ ਨਾਮ ਨਿਸ਼ਾਨ ਵੀ ਮਿਲਦਾ ਨਹੀਂ। ਉੱਥੇ ਖੁਸ਼ਹਾਲੀ ਦਾ ਤਾਈਓਂ ਨਾਮ ਨਿਸ਼ਾਨ ਵੀ ਮਿਲਦਾ ਨਹੀਂ, ਜਿੱਥੇ ਰੋਣ ਗਰੀਬ ਵਿਚਾਰੇ ਅੰਤਾਂ ਦੀ ਮਹਿੰਗਾਈ ਉੱਤੇ। ਉੱਥੇ ਖੁਸ਼ਹਾਲੀ ਦਾ ਤਾਈਓਂ ਨਾਮ ਨਿਸ਼ਾਨ ਵੀ ਮਿਲਦਾ ਨਹੀਂ, ਜਿੱਥੇ ਰੋਣ ਗਰੀਬ ਵਿਚਾਰੇ ਅੰਤਾਂ ਦੀ ਮਹਿੰਗਾਈ ਉੱਤੇ। ਉਸ ਸੂਬੇ ਦਾ ਕੋਨਾ ਕੋਨਾ ਬਰਬਾਦੀ ਵੱਲ ਹੀ ਜਾਵੇਗਾ। ਉਸ ਸੂਬੇ ਦਾ ਕੋਨਾ ਕੋਨਾ ਬਰਬਾਦੀ ਵੱਲ ਹੀ ਜਾਵੇਗਾ, ਜਿੱਥੇ ਲੋਕੀ ਖਿੰਡ ਜਾਂਦੇ ਨੇ ਘੋਰ ਮੁਸੀਬਤ ਆਈ ਉੱਤੇ। ਉਸ ਸੂਬੇ ਦਾ ਕੋਨਾ ਕੋਨਾ ਬਰਬਾਦੀ ਵੱਲ ਹੀ ਜਾਵੇਗਾ, ਜਿੱਥੇ ਲੋਕੀ ਖਿੰਡ ਜਾਂਦੇ ਨੇ ਘੋਰ ਮੁਸੀਬਤ ਆਈ ਉੱਤੇ। ਤੇ ਅੱਗੇ ਪਿੱਛੇ ਘੁੰਮਣ ਸਾਰੇ, ਸਾਰੇ ਤਵੱਜੋ ਦੇਣਾ ਇਸ ਸ਼ੇਰ ਵੱਲ ਕਿ ਅੱਗੇ ਪਿੱਛੇ ਘੁੰਮਣ ਸਾਰੇ, ਉਸਦੀ ਪੈਨਸ਼ਨ ਆਉਂਦੀ ਜਿਸ ਦਿਨ। ਅੱਗੇ ਪਿੱਛੇ ਘੁੰਮਣ ਸਾਰੇ, ਉਸਦੀ ਪੈਨਸ਼ਨ ਆਉਂਦੀ ਜਿਸ ਦਿਨ, ਬਾਕੀ ਦਿਨ ਫਿਰ ਤਰਸ ਨਹੀਂ ਕਰਦੇ ਬੱਚੇ ਬੁੱਢੜੀ ਮਾਈ। ਬਹੁਤ ਬਹੁਤ ਸ਼ੁਕਰੀਆ। ਕਿ ਅੱਗੇ ਪਿੱਛੇ ਘੁੰਮਣ ਸਾਰੇ, ਉਸਦੀ ਪੈਨਸ਼ਨ ਆਉਂਦੀ ਜਿਸ ਦਿਨ, ਬਾਕੀ ਦਿਨ ਫਿਰ ਤਰਸ ਨਹੀਂ ਕਰਦੇ ਬੱਚੇ ਬੁੱਢੜੀ ਮਾਈ ਉੱਤੇ। ਤੇ ਬਚ ਨਹੀਂ ਸਕਦਾ ਉਸਦਾ ਘਰ ਵੀ ਅੱਗ ਦੀਆਂ ਉੱਚੀਆਂ ਲਾਟਾਂ ਕੋਲੋਂ। ਬਚ ਨਹੀਂ ਸਕਦਾ ਉਸਦਾ ਘਰ ਵੀ ਅੱਗ ਦੀਆਂ ਉੱਚੀਆਂ ਲਾਟਾਂ ਕੋਲੋਂ, ਤੇਲ ਸੁਰਾਹੀ ਭਰ ਕੇ ਪਾਉਂਦਾ ਜਿਹੜਾ ਵੀ ਅੱਗ ਲਾਈ ਉੱਤੇ।
ਬਚ ਨਹੀਂ ਸਕਦਾ ਉਸ ਦਾ ਘਰ ਵੀ ਅੱਗ ਦੀਆਂ ਉੱਚੀਆਂ ਲਾਟਾਂ ਕੋਲੋਂ। ਤੇਲ ਸੁਰਾਹੀ ਭਰ ਕੇ ਪਾਉਂਦਾ ਜਿਹੜਾ ਵੀ ਅੱਗ ਲਾਈ ਉੱਤੇ। ਤੇ ਉਸਤਾਦਾਂ ਦੀ ਮਹਿਫਲ ਦੇ ਵਿੱਚ, ਜਿੰਨੇ ਵੀ ਉਸਤਾਦ ਲੋਕ ਬੈਠੇ ਉਹਨਾਂ ਲਈ ਸ਼ੇਅਰ ਹੈ ਕਿ ਉਸਤਾਦਾਂ ਦੀ ਮਹਿਫਲ ਦੇ ਵਿੱਚ ਹਾਜ਼ਰ ਹੋਣਾ ਮਾਣ ਹੈ। ਉਸਤਾਦਾਂ ਦੀ ਮਹਿਫਲ ਦੇ ਵਿੱਚ ਹਾਜ਼ਰ ਹੋਣਾ ਮਾਣ ਹੈ ਹੁੰਦਾ, ਮਿਲਦੀ ਦਾਦ ਹਮੇਸ਼ਾ ਜਿੱਥੇ ਚੰਗੀ ਕਵਿਤਾ ਗਾਈ। ਉਸਤਾਦਾਂ ਦੀ ਮਹਿਫਲ ਦੇ ਵਿੱਚ ਹਾਜ਼ਰ ਹੋਣਾ ਮਾਣ ਹੈ ਹੁੰਦਾ, ਮਿਲਦੀ ਦਾਦ ਹਮੇਸ਼ਾ ਜਿੱਥੇ ਚੰਗੀ ਕਵਿਤਾ ਗਾਈ ਉੱਤੇ। ਆਖਰੀ ਸ਼ੇਰ ਤੇ ਫਿਰ ਤਵੱਜੋ ਚਾਹਾਂਗਾ ਕਿ ਤਨ ਮਨ ਧਨ ਵਾਰਨ ਦਾ ਜਜ਼ਬਾ ਹੁੰਦਾ ਹੈ ਮਾਵਾਂ ਦੇ ਸੀਨੇ। ਤਨ ਮਨ ਧਨ ਵਾਰਨ ਦਾ ਜਜ਼ਬਾ ਹੁੰਦਾ ਹੈ ਮਾਵਾਂ ਦੇ ਸੀਨੇ, ਨਹੀਂ ਤੇ ਕਿਹੜਾ ਮਰਦਾ ਭੱਟੀ ਇੱਕ ਦੂਜੇ ਦੀ ਅਲੀ। ਨਹੀਂ ਤੇ
ਪਹਿਲਾਂ ਤਾਂ ਅਦਬੀ ਦੋਸਤੋ, ਗੁਸਤਾਖੀ ਮਾਫ਼, ਮੈਂ ਕਵੀ ਨਹੀਂ ਹਾਂ। ਐਵੇਂ ਉਹ ਝਰੀਟਣ ਵਾਲੀ ਗੱਲ ਹੈ। ਤੇ ਜਿਹੜੀ ਮੇਰੀ ਇਹ ਸੋ ਕਾਲਡ ਕਵਿਤਾ, ਉਹ ਜਿਹੜੀਆਂ ਪਹਿਲੀਆਂ ਲਾਈਨਾਂ ਨੇ, ਉਹ ਕਾਲਪਨਿਕ ਸਮਝੀਆਂ ਜਾਣ, ਕਿਸੇ ਤੇ ਲਾਗੂ ਨਹੀਂ ਹੁੰਦੀਆਂ। ਆਪਾਂ ਸਾਰੇ ਚੋਰ ਹਾਂ। ਆਪਾਂ ਸਾਰੇ ਚੋਰ ਹਾਂ, ਕੁਝ ਅੰਦਰੋਂ ਬਾਹਰੋਂ ਹੋਰ ਹਾਂ। ਕੋਈ ਮਨ ਦਾ ਚੋਰ, ਕੋਈ ਧਨ ਦਾ ਚੋਰ। ਲੋਕ ਵਿਖਾਵੇ ਵਾਸਤੇ ਤਾਂ ਘੜਿਆ ਬਗਾਨੇ ਪਨ ਦਾ ਚੋਰ। ਕਵਿਤਾ ਤਾਂ ਭਾਵੇਂ ਲਿਖ ਜਾਈਏ, ਕਵਿਤਾ ਤਾਂ ਭਾਵੇਂ ਲਿਖ ਜਾਈਏ, ਪਰ ਹੁੰਦੇ ਆਂ ਸਭ ਸ਼ਬਦ ਚੋਰ। ਇਲਮ ਹਾਸਲ ਕਰ ਵੰਡੀਏ ਅੱਗੇ, ਕਿਉਂ ਨਾ ਬਣ ਸਕੀਏ ਕਲਮ ਚੋਰ। ਕੱਚੇ ਘੜੇ ਤੇ ਤਾਰਨ ਲਾਤਾ, ਸੋਹਣੀ ਦੇ ਤਾ ਉਮਰ ਦੇ ਚੋਰ। ਸਾਹਿਬਾਂ ਤੇ ਮੜ੍ਹ ਦੋਸ਼ ਕਚਹਿਰੀ, ਟੁੱਟੇ ਤੀਰ ਕਮਾਨ ਦੇ ਚੋਰ। ਸੱਚ ਝੂਠ ਦੇ ਪੱਲੜੇ ਤੋਲ ਹੁਣ, ਬਣ ਬੈਠੇ ਅਖਲਾਕ ਦੇ ਚੋਰ। ਗੁਨਾਹਗਾਰੀਆਂ ਬੰਨ੍ਹ ਬੰਨ੍ਹ ਕੇ ਪੱਲੇ, ਡਿੱਗ ਗਈ ਜੋ ਉਸ ਸਾਖ ਦੇ ਚੋਰ। ਆਓ ਚੋਰੋ, ਰਲ ਮਜਲਿਸ ਕਰੀਏ। ਆਓ ਚੋਰੋ, ਰਲ ਮਜਲਿਸ ਕਰੀਏ, ਕਰੀਏ ਹਿਸਾਬ ਹਰ ਚੋਰੀ ਦਾ। ਲੁੱਟ ਖਸੁੱਟ ਕੇ ਹਾਸਲ ਕੀ ਹੋਇਆ, ਕੀ ਮੁੱਲ ਪਿਆ ਏ ਚੋਰੀ ਦਾ। ਆਪਣੇ ਆਪ ਨੂੰ ਮਾਫੀ ਦੇ ਕੇ ਦੇ ਤਾਂ ਨਿਆਂ ਗੱਲ ਖਰੀ ਖੋਟੀ ਦਾ। ਪਰ ਕਿੱਧਰੋਂ ਨਿਬੜੂ ਦੋਸ਼ ਜੋ ਲੱਗਾ, ਲਾਲੋ ਤੋਂ ਖੋਹੀ ਕੋਧਰੇ ਦੀ ਰੋਟੀ।
ਬਾਕਮਾਲ ਰੰਗ ਮਲਿਕ ਵੀਰ ਜੀ, ਬਾਕਮਾਲ ਰੰਗ ਤੁਹਾਡਾ ਨਾ, ਪਹਿਲੀ ਵਾਰ ਸੁਣਿਆ ਮੈਂ, ਹੈ ਨਾ, ਤੇ ਬਹੁਤ ਹੀ ਵਧੀਆ, ਸ਼ਾਨਦਾਰ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਹਾਜ਼ਰੀਨ ਸਾਥੀਓ, ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕਰਨ ਲੱਗੀ ਹਾਂ। ਕਾਗਜ਼ ਦੀ ਹਿੱਕੜੀ ਦੇ ਉੱਤੇ ਆ ਨੀ ਕਲਮੇ ਰਿਸ਼ਮਾਂ ਪਾ। ਕਾਗਜ਼ ਦੀ ਹਿੱਕੜੀ ਦੇ ਉੱਤੇ ਆ ਨੀ ਕਲਮੇ ਰਿਸ਼ਮਾਂ ਪਾ, ਸ਼ਬਦਾਂ ਦੇ ਮੋਤੀ ਚੁਣ ਚੁਣ ਕੇ ਆ ਹੰਸਾਂ ਦੀ ਝੋਲੀ ਪਾ। ਚਾਨਣ ਦਾ ਸਿਰਨਾਮਾ ਲਿਖ ਦੇ, ਕਾਲੇ ਹਨੇਰਿਆਂ ਨੂੰ ਨੱਥ ਪਾ। ਮੈਂ ਹੌਕਿਆਂ ਦਾ ਹੋਕਾ ਦੇਣਾ ਏ, ਨਾ ਘਬਰਾ ਕੇ ਮਾਰੀਂ ਧਾਹ। ਕਵਿਤਾ ਹੈ ਮੇਰਾ ਦੇਸ਼। ਚਾਰ ਚੁਫੇਰੇ ਛਾ ਗਿਆ ਸ਼ੈਤਾਨ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। ਚਾਰ ਚੁਫੇਰੇ ਛਾ ਗਿਆ ਸ਼ੈਤਾਨ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। ਡਰ ਰਿਹਾ ਹੈ ਆਦਮੀ ਆਦਮੀ ਦੇ ਅੰਸ਼ ਤੋਂ, ਡਰ ਰਿਹਾ ਹੈ ਆਦਮੀ ਆਦਮੀ ਦੇ ਅੰਸ਼ ਤੋਂ, ਡਰ ਰਹੇ ਨੇ ਆਪਣੇ ਆਪਣੇ ਹੀ ਵੰਸ਼ ਤੋਂ। ਕਲਯੁਗੀ ਹਨੇਰੇ ਦੇ ਅੰਦਰ ਮਾਵਾਂ ਡਰਨ ਕਪੂਤਾਂ ਤੋਂ, ਕਲਯੁਗੀ ਹਨੇਰੇ ਦੇ ਅੰਦਰ ਮਾਵਾਂ ਡਰਨ ਕਪੂਤਾਂ ਤੋਂ, ਧੀਆਂ ਧੂੰਦੇ ਬਾਪ ਸ਼ਰਾਬੀ, ਤੋਬਾ ਐਸੇ ਭੂਤਾਂ ਤੋਂ। ਪਾਪੀਆਂ ਦਾ ਆ ਗਿਆ ਤੂਫਾਨ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। Thank you. ਮੋਹ 'ਚ ਮੇਖਾਂ ਉੱਗੀਆਂ, ਹਿਰਦਿਆਂ ਵਿੱਚ ਚੋਭ ਹੈ, ਰਿਸ਼ਤਿਆਂ ਵਿੱਚ ਰੋਸ ਪੁੰਗਰੇ, ਸਕੇ ਲਹੂ 'ਚ ਲੋਭ ਹੈ। ਸਾਕ ਸੰਬੰਧੀ ਸਦਾ ਸਤਾਉਂਦੇ, ਨਫ਼ਰਤਾਂ ਦਾ ਖੇਲ ਹੈ, ਪਿਆਰ ਨਹੀਂ ਪਾਰਾ ਵਰਤਾਉਂਦੇ, ਜੜ੍ਹਾਂ ਖਾਤਰ ਤੇਲ ਹੈ। ਮੈਂ ਮੈਂ ਦਾ ਹੋ ਗਿਆ ਰੁਝਾਨ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। ਚਿੱਟੇ ਕੱਪੜੇ ਲਹੂ ਚਿੱਟਾ, ਚਿੱਟੇ ਕੱਪੜੇ ਲਹੂ ਚਿੱਟਾ, ਚੱਟ ਗਿਆ ਅਪਣੱਤ ਨੂੰ, ਕੂੜ ਅੰਦਰ ਕੌੜ ਹੋਏ, ਥੱਕ ਦਿੱਤਾ ਸੱਤ ਨੂੰ, ਥੁੱਕ ਦਿੱਤਾ ਸੱਤ ਨੂੰ। ਅੱਤ ਗੁੰਮੇ ਧਰਮ ਦੇ ਹੋ ਗਿਆ ਬੇਸ਼ਰਮ ਹੈ, ਅੱਠ ਗੁੰਮੇ ਧਰਮ ਦੇ ਹੋ ਗਿਆ ਬੇਸ਼ਰਮ ਹੈ, ਕਾਲਖ ਮੂਹਰੇ ਖੌਰੂ ਭਾਵੇਂ ਕਰ ਰਿਹਾ ਕੁਕਰਮ ਹੈ। ਉਦਾਸ ਹੈ ਗ੍ਰੰਥ ਤੇ, ਉਦਾਸ ਹੈ ਗ੍ਰੰਥ ਤੇ ਰਮਾਇਣ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। ਸੂਰਮਤਾਈ ਕਿੱਥੇ ਗੁੰਮੀ, ਜ਼ੋਰ ਜ਼ੁਲਮ ਢਾਹ ਰਿਹਾ, ਲੂੰਬੜਾਂ ਦੀ ਚਾਲ ਚੱਲੇ, ਚਾਲਾਂ ਅੰਦਰ ਛਾ ਗਿਆ। ਲੁਕਦਾ ਫੇਰ ਲੁਕਾਈ ਅੰਦਰ, ਬੰਬਾਂ ਦੇ ਪਰ ਲਾਉਂਦਾ, ਝਪਟਦਾ ਮੁੜਕੇ ਦੇ ਮੋਤੀ, ਲਾਸ਼ਾਂ ਤੇ ਕਰ ਪਾਉਂਦਾ। ਰੱਤ ਪੀਣੇ ਹੋ ਗਏ ਬਲਵਾਨ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। ਗਰਕੇ ਹੋਏ ਗੁਰੂ ਬਣਾਏ ਚੇਲੇ ਮਾੜੇ ਸਾਧਾਂ ਤੋਂ। ਗਰਕੇ ਹੋਏ ਗੁਰੂ ਬਣਾਏ ਚੇਲੇ ਮਾੜੇ ਸਾਧਾਂ ਤੋਂ, ਬਿੱਜੂਆਂ ਤਾਈਂ ਬਾਬਾ ਕਹਿੰਦੇ, ਜਾਣੂ ਨਾ ਅਪਰਾਧਾਂ ਤੋਂ। ਭੇਖਾਂ ਅੰਦਰ ਭੁੱਖ ਪੂਰਤੀ ਭੋਰਿਆਂ ਨੂੰ ਭਰਮਾਉਂਦੇ ਨੇ, ਨਾਮ ਬਹਾਨੇ ਭੋਰਿਆਂ ਅੰਦਰ ਖਬਰੇ ਕੀ ਵਰਤਾਉਂਦੇ ਨੇ। ਜਨਤਾ ਗੁੰਡੇ ਸਾਧਾਂ ਤੋਂ ਪਰੇਸ਼ਾਨ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। ਫੁੱਟ ਚੋਂ ਸ਼ੈਤਾਨ ਫੁੱਟੇ, ਫੁੱਟਿਆ ਭਾਂਡਾ ਤੱਕ ਲਈਏ। ਫੁੱਟ ਚੋਂ ਸ਼ੈਤਾਨ ਫੁੱਟੇ, ਫੁੱਟਿਆ ਭਾਂਡਾ ਤੱਕ ਲਈਏ। ਫੱਟਾਂ ਉੱਤੇ ਮੱਲ੍ਹਮ ਲਾਈਏ, ਪਿਆਰ ਦੀ ਪੱਟੀ ਰੱਖ ਲਈਏ। ਕਿਤੇ ਵੀ ਮਹਿਫੂਜ਼ ਨਹੀਂ, ਕਿਤੇ ਵੀ ਮਹਿਫੂਜ਼ ਨਹੀਂ ਹੁਣ ਆਦਮੀ ਦੀ ਜ਼ਿੰਦਗੀ। ਰਲ ਮਿਲ ਕਰੀਏ ਦੂਰ ਹੁਣ ਦਰਪੇਸ਼ ਆਈ ਦਰਿੰਦਗੀ। ਮਨਜੀਤ ਭੂਪ ਸੌਂ ਗਏ ਹੁਕਮਰਾਨ ਮੇਰੇ ਦੇਸ਼ ਵਿੱਚ। ਮਨਜੀਤ ਭੂਪ ਸੌਂ ਗਏ ਹੁਕਮਰਾਨ ਮੇਰੇ ਦੇਸ਼ ਵਿੱਚ, ਹੈ ਕਿੰਨਾ ਹਲਕਾ ਗਿਆ ਇਨਸਾਨ ਮੇਰੇ ਦੇਸ਼ ਵਿੱਚ। ਚਾਰ ਚੁਫੇਰੇ ਛਾ ਗਿਆ ਸ਼ੈਤਾਨ ਮੇਰੇ ਦੇਸ਼ ਵਿੱਚ। ਚਾਰ ਚੁਫੇਰੇ ਛਾ ਗਿਆ ਸ਼ੈਤਾਨ ਮੇਰੇ ਦੇਸ਼ ਵਿੱਚ। ਬਹੁਤ ਬਹੁਤ ਧੰਨਵਾਦ।